ਅਜਿਹੇ ਬਹੁਤ ਸਾਰੇ ਇਨਸਾਨ ਨੇ ਜਿਨ੍ਹਾਂ ਨੇ ਵਿਦੇਸ਼ਾਂ ਦੀ ਧਰਤੀ ਉੱਪਰ ਜਾ ਕੇ ਦੇਸ਼ ਦਾ ਨਾਮ ਰੌਸ਼ਨ ਕੀਤਾ ਹੈ। ਵਿਦੇਸ਼ਾਂ ਵਿੱਚ ਰਹਿੰਦੇ ਹੋਇਆਂ ਵੀ ਦੇਸ਼ ਲਈ ਕੁਝ ਕਰਨ ਦਾ ਜਜ਼ਬਾ ਇਹ ਇਨਸਾਨ ਰੱਖਦੇ ਹਨ, ਜਾਂ ਅਜਿਹਾ ਕਹੀਏ ਕਿ ਆਪਣੇ ਦਸਾਂ ਨੋਹਾਂ ਦੀ ਕਮਾਈ ਵਿੱਚੋਂ ਦਸਵੰਧ ਕੱਢ ਕੇ ਇਹ ਲੋਕ ਭਲਾਈ ਉੱਪਰ ਲਗਾਉਂਦੇ ਹਨ। ਅਜਿਹਾ ਹੀ ਉਪਰਾਲਾ ਜ਼ਿਲ੍ਹਾ ਹੁਸ਼ਿਆਰਪੁਰ ਦੇ ਇੱਕ ਪ੍ਰਵਾਸੀ ਭਾਰਤੀ ਨੇ ਕੀਤਾ ਹੈ, ਜਿਨ੍ਹਾਂ ਨੇ ਆਪਣੀ ਕਮਾਈ ਚੋਂ ਲੰਗਰ ਰਸੋਈ ਦੀ ਸ਼ੁਰੂਆਤ ਕੀਤੀ ਹੈ, ਜਿਸ ਵਿੱਚ ਚੌਵੀ ਘੰਟੇ ਲੰਗਰ ਮਿਲੇਗਾ। ਇੱਥੇ ਬਕਾਇਦਾ ਦਸ ਹਜ਼ਾਰ ਲੋਕਾਂ ਦੀ ਰੋਟੀ ਬਣਾਉਣ ਵਾਸਤੇ ਆਧੁਨਿਕ ਮਸ਼ੀਨ ਲਗਾਈ ਗਈ ਹੈ। ਸਿਵਲ ਹਸਪਤਾਲਾਂ ਦੇ ਨਾਲ-ਨਾਲ ਇਹ ਲੰਗਰ ਜ਼ਰੂਰਤਮੰਦਾਂ ਤੱਕ ਵੀ ਪਹੁੰਚਾਇਆ ਜਾਵੇਗਾ। ਇਹ ਲੰਗਰ ਤਿੰਨ ਸਮੇਂ ਗੱਡੀਆਂ ਰਾਹੀਂ ਪਹੁੰਚਾਇਆ ਜਾਵੇਗਾ, ਜਿਸ ਵਿੱਚ ਸਵੇਰ ਦਾ ਨਾਸ਼ਤਾ, ਦੁਪਹਿਰ ਦਾ ਖਾਣਾ ਅਤੇ ਰਾਤ ਦਾ ਖਾਣਾ ਸ਼ਾਮਿਲ ਹੋਵੇਗਾ। ਸੰਸਥਾ ਦਾ ਉਪਦੇਸ਼ ਹਰ ਜ਼ਰੂਰਤਮੰਦ ਦੀ ਮਦਦ ਕਰਨਾ ਅਤੇ ਹਰ ਜ਼ਰੂਰਤਮੰਦ ਤੱਕ ਪਹੁੰਚ ਕਰਨਾ ਹੈ।
ਗੁਰੂ ਰਾਮਦਾਸ ਜੀ ਦੀ ਬਖਸ਼ਿਸ਼ ਦਾ ਸਦਕਾ ਗੁਰੂ ਰਾਮਦਾਸ ਲੰਗਰ ਸੇਵਾ ਇਹ ਇੱਕ ਰਸੋਈ ਤਿਆਰ ਕੀਤੀ ਗਈ ਹੈ, ਜਿਹੜੇ ਸਿਵਲ ਹਸਪਤਾਲਾਂ ਦੇ ਵਿੱਚ ਮਰੀਜ਼ ਜਾਂ ਉਹਨਾਂ ਦੇ ਨਾਲ ਹਸਪਤਾਲਾਂ ਦੇ ਵਿੱਚ ਉਹਨਾਂ ਦੇ ਮਦਦਗਾਰ ਹੁੰਦੇ ਹਨ ਜਾਂ ਹੋਰ ਲੋਕ ਵੀ, ਉਹਨਾਂ ਵਾਸਤੇ ਇੱਥੋਂ ਲੰਗਰ ਤਿਆਰ ਹੋ ਕੇ ਜਾਇਆ ਕਰੇਗਾ। ਅੱਜ ਅਸੀਂ ਇੱਥੋਂ ਸੱਤ ਗੱਡੀਆਂ ਜਿਹੜੀਆਂ ਉਹ ਰਿਲੀਜ਼ ਕਰ ਰਹੇ ਹਾਂ ਔਰ ਗੁਰਦਾਸਪੁਰ, ਬਟਾਲਾ, ਨਵਾਂ ਸ਼ਹਿਰ, ਜਲੰਧਰ ਤੇ ਹੁਸ਼ਿਆਰਪੁਰ ਤੋਂ ਇਹ ਰੋਜ਼ ਗੱਡੀਆਂ ਸਵੇਰੇ ਜਾਇਆ ਕਰਨਗੀਆਂ, ਸਵੇਰ ਦਾ ਖਾਣਾ ਲੈ ਕੇ, ਦੁਪਹਿਰ ਦਾ ਖਾਣਾ ਔਰ ਰਾਤ ਦਾ ਖਾਣਾ। ਕਿਸੇ ਤਰ੍ਹਾਂ ਦੀ ਕੋਈ ਇਸ ਤਰ੍ਹਾਂ ਦੀ ਕੋਈ ਪਾਬੰਦੀ ਨਹੀਂ ਕਿ ਇਹ ਸਿਰਫ ਉਹੀ ਖਾਏਗਾ ਜਿਹੜਾ ਗਰੀਬ ਹੈ ਜਾਂ ਜਿਹੜਾ ਉਹਨਾਂ ਮਰੀਜ਼ਾਂ ਨਾਲ ਆਇਆ। ਉੱਥੇ ਵਰਤਦੇ ਲੰਗਰ ਦੇ ਵਿੱਚ ਕੋਈ ਵੀ ਆ ਕੇ ਛਕ ਸਕਦਾ ਹੈ। ਇਸ ਥਾਂ 'ਤੇ ਵੀ ਹਰ ਵੇਲੇ ਲੰਗਰ ਚੱਲਦਾ ਰਹੇਗਾ, ਕੋਈ ਵੀ ਕਿਸੇ ਮੌਕੇ ਵੀ ਆਏਗਾ ਉਸ ਨੂੰ ਜੀ ਆਇਆਂ ਆਖਿਆ ਜਾਏਗਾ। ਔਰ ਕਿਸੇ ਤਰ੍ਹਾਂ ਦਾ ਕੋਈ ਇੱਥੇ ਕੋਈ ਮਾਇਆ ਦਾ ਪਸਾਰਾ ਨਹੀਂ, ਕਿਸੇ ਤਰ੍ਹਾਂ ਦਾ ਕਿਸੇ ਨੇ ਕੋਈ ਪੈਸਾ ਨਹੀਂ ਇੱਥੇ ਦੇਣਾ। ਜੋ ਵੀ ਹੈ ਸਭ ਉਸ ਗੁਰੂ ਦੇ ਭਰੋਸੇ 'ਤੇ ਚੱਲੇਗਾ ਔਰ ਚੱਲ ਰਿਹਾ ਹੈ। ਹੁਣ ਤੱਕ ਇਸ ਰਸੋਈ ਨੂੰ ਤਿਆਰ ਕਰਦਿਆਂ, ਮਸ਼ੀਨਾਂ ਲਗਾਉਂਦਿਆਂ, ਗੱਡੀਆਂ ਲੈਂਦਿਆਂ ਕਰੀਬਨ ਨੌ ਕਰੋੜ, ਸਾਢੇ ਨੌ ਕਰੋੜ ਰੁਪਈਆ ਖਰਚ ਹੋ ਚੁੱਕਾ ਹੈ। ਔਰ ਇਸੇ ਦਾ ਇਹ ਜੋ ਮਾਇਆ ਆਈ ਹੈ, ਇਹ ਨਾ ਸਾਨੂੰ ਪਤਾ ਹੈ ਕਿਵੇਂ ਆਈ ਔਰ ਨਾ ਸਾਡੇ ਕੋਲ ਇਸ ਤਰ੍ਹਾਂ ਦਾ ਕੋਈ ਹਿਸਾਬ ਕਿਤਾਬ ਹੈ ਕਿ ਅਸੀਂ ਕਿਸੇ ਨੂੰ ਹਿਸਾਬ ਦੇਣਾ। ਗੁਰੂ ਰਾਮਦਾਸ ਦੀ ਬਖਸ਼ਿਸ਼ ਤੋਂ ਉਹਨਾਂ ਦੇ ਓਟ ਆਸਰਾ ਲੈ ਕੇ ਕੰਮ ਸ਼ੁਰੂ ਕੀਤਾ ਗਿਆ ਸੀ। ਭਾਈ ਸਾਹਿਬ ਭਾਈ ਮਨਜੀਤ ਸਿੰਘ ਜੀ ਜੋ ਐਲੇ ਰਹਿੰਦੇ ਹਨ, ਉਹਨਾਂ ਦੇ ਮਨ ਦੇ ਵਿੱਚ ਇਹ ਰੀਝ ਸੀ ਕਿ ਇੱਕ ਇਸ ਤਰ੍ਹਾਂ ਦੀ ਰਸੋਈ ਤਿਆਰ ਕੀਤੀ ਜਾਵੇ ਜਿਸ ਰਸੋਈ ਦੇ ਵਿੱਚੋਂ ਕਿਸੇ ਕਿਸੇ ਵੀ ਤਰ੍ਹਾਂ ਦਾ, ਜ਼ਰੂਰੀ ਨਹੀਂ ਕਿ ਜਿਹੜਾ ਗਰੀਬ ਹੈ ਉਹੀ ਲੋੜਵੰਦ ਹੁੰਦਾ, ਭੁੱਖ ਤਾਂ ਹਰ ਇੱਕ ਨੂੰ ਲੱਗਦੀ, ਚਾਹੇ ਅਮੀਰ ਹੈ ਚਾਹੇ ਗਰੀਬ ਹੈ, ਕਿਸੇ ਮੌਕੇ ਵੀ ਆਣ ਕੇ ਉਹ ਪ੍ਰਸ਼ਾਦਾ ਛਕ ਸਕਦਾ। ਇੱਥੇ ਜੋ ਮੁਲਾਜ਼ਮ ਰੱਖੇ ਗਏ ਉਹ ਪਰਮਾਨੈਂਟ ਹੋਣਗੇ, ਰਸੋਈ ਚੱਲਦੀ ਰਹੇਗੀ। ਜੋ ਕਰ ਰਿਹਾ ਹੈ, ਜਿਸ ਕੋਲੋਂ ਗੁਰੂ ਕਰਵਾ ਰਿਹਾ ਹੈ, ਉਹ ਸਾਹਮਣੇ ਨਹੀਂ ਆਉਣਾ ਚਾਹੁੰਦਾ। ਭਾਈ ਮਨਜੀਤ ਸਿੰਘ ਜੀ ਬਹੁਤ ਪਿਆਰੇ ਗੁਰੂ ਦੇ ਸਿੱਖ ਹਨ, ਜਿਹੜੇ ਸਿਰਫ ਤੇ ਸਿਰਫ ਇੱਕ ਭਰੋਸੇ ਨਾਲ ਚੱਲਦੇ। ਜੇ ਉਹਨਾਂ ਨੂੰ ਤੁਸੀਂ ਪੁੱਛੋਗੇ, ਸਵਾਲ ਕਰੋਗੇ ਵੀ ਮਾਇਆ ਕਿੱਥੋਂ ਆਏਗੀ ਤੇ ਕਿਵੇਂ ਕਰੋਗੇ, ਉਹ ਕਹਿੰਦੇ ਮੈਂ ਨਾ ਪਹਿਲਾਂ ਇਕੱਠੀ ਕੀਤੀ ਮਾਇਆ, ਨਾ ਮੈਂ ਪਹਿਲਾਂ ਇਸ ਤਰ੍ਹਾਂ ਦਾ ਸੋਚਿਆ ਸੀ। ਅੱਜ ਤੱਕ ਜੋ ਕੁਛ ਹੋਇਆ ਇਹ ਨੌ ਸਾਢੇ ਨੌ ਕਰੋੜ ਰੁਪਈਆ ਖਰਚ ਹੋਇਆ, ਕਿੱਥੋਂ ਆਇਆ ਇਸ ਦਾ ਵੀ ਨਹੀਂ ਮੈਨੂੰ ਪਤਾ, ਕਿੱਥੋਂ ਆਉਣੇ ਇਸ ਦਾ ਵੀ ਨਹੀਂ ਮੈਨੂੰ ਪਤਾ। ਜਿਹੜੇ ਮੁਲਾਜ਼ਮ ਇੱਥੇ ਰੱਖੇ ਜਾਣੇ ਹਨ, ਉਹਨਾਂ ਨੂੰ ਤਨਖਾਹਾਂ ਵੀ ਮਿਲਣਗੀਆਂ ਬਕਾਇਦਾ, ਰੋਜ਼ ਖਰਚਾ ਵੀ ਹੋਏਗਾ ਜੀ। ਇਹ ਗੁਰੂ ਦੇ ਭਰੋਸੇ ਤੇ ਹੈ।
ਪੰਜਾਬ ਦੇ ਜਲੰਧਰ ਵਿਖੇ ਵੀ ਲੋੜਵੰਦ ਲੋਕਾਂ ਲਈ ਮੁਫਤ ਰਸੋਈ ਦੀ ਸ਼ੁਰੂਆਤ ਕੀਤੀ ਗਈ ਹੈ। ਜਲੰਧਰ ਦੇ ਸਿਵਲ ਹਸਪਤਾਲ ਵਿਖੇ ਇਸ ਦਾ ਉਦਘਾਟਨ ਜਲੰਧਰ ਦੇ ਡੀਸੀ ਵਰਿੰਦਰ ਕੁਮਾਰ ਸ਼ਰਮਾ ਨੇ ਕੀਤਾ। ਇਸ ਮੌਕੇ ਵਰਿੰਦਰ ਕੁਮਾਰ ਸ਼ਰਮਾ ਨੇ ਕਿਹਾ ਕਿ ਪਹਿਲਾਂ ਵੀ ਜਲੰਧਰ ਵਿੱਚ ਇਹ ਰਸੋਈ ਚੱਲ ਰਹੀ ਸੀ, ਪਰ ਉਸ ਵੇਲੇ ਸਿਰਫ ਦੁਪਹਿਰ ਦਾ ਖਾਣਾ ਦਿੱਤਾ ਜਾਂਦਾ ਸੀ ਅਤੇ ਇਸ ਦੇ ਨਾਲ ਹੀ ਦਸ ਰੁਪਏ ਵੀ ਲਏ ਜਾਂਦੇ ਸੀ, ਪਰ ਹੁਣ ਇਹ ਰਸੋਈ ਮੁਫਤ ਚੱਲੇਗੀ ਅਤੇ ਇੱਕ ਹੀ ਜਗ੍ਹਾ ਤਿੰਨੋਂ ਟਾਈਮ ਇੱਥੇ ਖਾਣਾ ਮੁਹੱਈਆ ਹੋਵੇਗਾ। ਇਸ ਰਸੋਈ ਬਾਰੇ ਦੱਸਦੇ ਹੋਏ ਉਹਨਾਂ ਕਿਹਾ ਕਿ ਇਹ ਪੰਜਾਬ ਵਿੱਚ ਇਸ ਤਰ੍ਹਾਂ ਦਾ ਪਹਿਲਾ ਉਪਰਾਲਾ ਹੈ ਜਿਸ ਦਾ ਫਾਇਦਾ ਹਰ ਉਸ ਇਨਸਾਨ ਨੂੰ ਹੋਵੇਗਾ ਜੋ ਲੋੜਵੰਦ ਹੈ।
ਧੰਨ ਗੁਰੂ ਰਾਮਦਾਸ ਜੀ ਦੇ ਨਾਮ ਤੇ ਜਿਹੜੀ ਸੰਸਥਾ ਬਣੀ ਹੈ ਪੁਰ ਹੀਰਾ ਹੁਸ਼ਿਆਰਪੁਰ ਦੇ ਵਿੱਚ, ਉਹਨਾਂ ਨੇ ਤੇ ਜ਼ਿਲ੍ਹਾ ਪ੍ਰਸ਼ਾਸਨ ਦਾ ਇਹ ਸਾਂਝਾ ਉੱਦਮ ਹੈਗਾ। ਜਿਹੜੀ ਸਾਡੀ ਸਾਂਝੀ ਰਸੋਈ ਪਹਿਲਾਂ ਇੱਥੇ ਚੱਲਦੀ ਸੀ, ਇੱਥੇ ਇੱਕ ਟਾਈਮ ਦਾ ਖਾਣਾ ਦਿੱਤਾ ਜਾਂਦਾ ਸੀ। ਹੁਣ ਧੰਨ ਗੁਰੂ ਰਾਮਦਾਸ ਜੀ ਜਿਹੜੀ ਪੁਰ ਹੀਰਾ ਸੰਸਥਾ ਹੈਗੀ ਹੈ, ਉਹਨਾਂ ਵੱਲੋਂ ਤਿੰਨੋਂ ਸਮੇਂ ਦਾ ਜਿਹੜਾ ਹੈਗਾ ਲੰਗਰ ਇੱਥੇ ਵਰਤਾਇਆ ਜਾਏਗਾ ਔਰ ਇਹ ਅਟੁੱਟ ਹੋਏਗਾ। ਇਹਦੇ ਲਈ ਕੋਈ ਚਾਰਜਿਸ ਨਹੀਂ ਹੋਣਗੇ। ਯੂ ਐਸ ਏ ਦੇ ਜਿਹੜੇ ਸਾਡੇ ਸਾਥੀ ਨੇ ਸਰਦਾਰ ਮਨਜੀਤ ਸਿੰਘ ਜੀ ਹੋਰੀ ਤੇ ਇਹਨਾਂ ਦੇ ਸਾਥੀਆਂ ਨੇ ਮਿਲ ਕੇ ਇਹ ਸੰਸਥਾ ਸ਼ੁਰੂ ਕੀਤੀ ਹੈ। ਬਹੁਤ ਅੱਛਾ ਉੱਦਮ ਹੈ। ਇਸ 'ਚ ਇਹ ਸਾਂਝੀ ਥਾਂ 'ਤੇ ਹੁਸ਼ਿਆਰਪੁਰ ਦੇ ਨੇੜੇ ਜਿਹੜੀ ਜਗ੍ਹਾ ਪੁਰ ਹੀਰਾ, ਉੱਥੇ ਇਹਨਾਂ ਨੇ ਆਪਦਾ ਸੈਂਟਰਲਾਈਜ਼ਡ ਲੰਗਰ ਪ੍ਰਿਪਰੇਸ਼ਨ ਹਾਲ ਬਣਾਇਆ। ਉੱਥੋਂ ਤਿਆਰ ਹੋ ਕੇ ਟਰਾਂਸਪੋਰਟ ਕਰਕੇ ਤਾਜ਼ਾ ਖਾਣਾ ਜਿਹੜਾ ਤਿੰਨੇ ਟਾਈਮ ਇੱਥੇ ਆ ਕੇ ਸਰਵ ਹੋਇਆ ਕਰੇਗਾ। ਸਾਰਿਆਂ ਲਈ ਹੈ, ਕੋਈ ਵੀ, ਕੋਈ ਮੁਲਾਜ਼ਮ ਹੋਵੇ, ਕੋਈ ਡਾਕਟਰਸ ਹੋਣ, ਨਰਸਿਸ, ਐਨੀਬਡੀ, ਤੁਸੀਂ ਵੀ ਖਾਣਾ ਲੈ ਸਕਦੇ ਹੋ। ਇਹ ਸਾਰਿਆਂ ਲਈ ਹੈਗਾ ਔਰ ਇਸ 'ਚ ਇਕੱਲਾ ਮਰੀਜ਼ਾਂ ਲਈ ਨਹੀਂ, ਸਾਰਿਆਂ ਲਈ ਹੈ, ਬਟ ਮਰੀਜ਼ਾਂ 'ਤੇ ਵਿਸ਼ੇਸ਼ ਧਿਆਨ ਦਿੱਤਾ ਜਾਏਗਾ।
ਇਹ ਜੀ ਵੇਖੋ, ਗੁਰੂ ਨਾਨਕ ਪਾਤਸ਼ਾਹ ਦੇ ਫਲਸਫੇ ਮੁਤਾਬਕ ਕਿ ਗਰੀਬ ਦਾ ਮੂੰਹ ਗੁਰੂ ਦੀ ਗੋਲਕ, ਉਸ ਸੇਵਾ ਨੂੰ ਅਗਾਂਹ ਵਧਾਉਣ ਲਈ ਇਹ ਧੰਨ ਗੁਰੂ ਰਾਮਦਾਸ ਲੰਗਰ ਸੇਵਾ ਭੋਰੀ ਦਾ ਹੁਸ਼ਿਆਰਪੁਰ ਵੱਲੋਂ ਸ਼ੁਰੂ ਕੀਤੀ ਗਈ ਹੈ। ਇਸ ਤੋਂ ਪਹਿਲਾਂ ਇਹ ਸੇਵਾ ਸਿਵਲ ਹਸਪਤਾਲ ਬਟਾਲਾ, ਗੁਰਦਾਸਪੁਰ, ਹੁਸ਼ਿਆਰਪੁਰ, ਦਸੂਹਾ, ਮੁਕੇਰੀਆਂ, ਫਗਵਾੜਾ, ਕਪੂਰਥਲਾ ਅਤੇ ਨਵਾਂਸ਼ਹਿਰ ਚੱਲ ਰਹੀ ਆ। ਅੱਜ ਇਹ ਸੇਵਾ ਇੱਥੋਂ ਇੱਥੋਂ ਸ੍ਰੀ ਸਿਵਲ ਹਸਪਤਾਲ ਜਲੰਧਰ ਤੋਂ ਸ਼ੁਰੂ ਕੀਤੀ ਗਈ ਹੈ ਜੀ। ਇੱਥੇ ਕੋਈ ਵੀ ਪ੍ਰਾਣੀ ਜਿਹੜਾ ਵਾ ਉਹ ਲੰਗਰ ਪਾਣੀ ਛਕ ਸਕਦਾ ਜੀ, ਫ੍ਰੀ ਸੇਵਾ ਹੈ ਜੀ।